ਨਿੱਝਰ ਦੇ ਹਲਕੇ ਦੇ ਵਿੱਚੋਂ ਅਸੀਂ ਭਾਰੀ ਬਹੁਮਤ ਦੇ ਨਾਲ ਵੋਟਾਂ ਪਾ ਕੇ ਸਰਦਾਰ ਕੁਲਦੀਪ ਸਿੰਘ ਜੀ
ਪਾਰਟੀ ਨੂੰ ਵੋਟ ਕਿਉਂ? ਧਾਲੀਵਾਲ ਸਾਹਿਬ ਨੂੰ ਵੋਟ ਕਿਉਂ? ਧਾਲੀਵਾਲ ਸਾਹਿਬ ਨੂੰ ਵੋਟ ਇਸ ਲਈ, ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਆਪਣਾ ਕੈਰੀਅਰ ਆਮ ਆਦਮੀ ਪਾਰਟੀ ਦੇ ਵਿੱਚ ਪੰਜ ਬੂਥਾਂ ਤੋਂ ਸ਼ੁਰੂ ਕੀਤਾ। ਇਹਨਾਂ ਨੇ ਸੇਵਾ ਕੀਤੀ ਪੰਜ ਬੂਥਾਂ ਦੇ ਉੱਤੇ। ਅੱਜ ਪਾਰਟੀ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਕਿ ਅੱਜ
ਇੱਕ ਅਜਿਹੀ ਸਰਕਾਰ ਜਿਹਨੇ ਪਹਿਲੇ 2 ਸਾਲਾਂ ਦੇ ਵਿੱਚ ਹਰ ਵਾਅਦਾ ਆਪਣਾ ਪੂਰਾ ਕੀਤਾ, ਜਿੱਥੇ ਇੱਕ ਦੋ ਵਾਅਦੇ ਰਹਿ ਗਏ, ਗਰੰਟੀਆਂ ਰਹਿ ਗਈਆਂ, ਉਹ ਵੀ ਉਹਨਾਂ ਨੇ ਜਲਦੀ ਪੂਰੀਆਂ ਕਰ ਦੇਣੀਆਂ। ਤੇ ਇੰਨੀ ਰਫ਼ਤਾਰ ਦੇ ਨਾਲ, ਕਿਉਂਕਿ ਤਾਣਾ ਬਾਣਾ ਬਹੁਤ ਪਿਛਲੇ ਲੰਬੇ ਸਮੇਂ ਤੋਂ ਵਿਗੜਿਆ ਸੀ, 75-77 ਸਾਲਾਂ ਦਾ ਵਿਗੜਿਆ ਤਾਣਾ ਬਾਣਾ ਜਿਹੜਾ ਉਹ ਮਾਨ ਸਾਹਿਬ ਠੀਕ ਕਰਦੇ ਆ ਰਹੇ ਆ। ਉਹ ਮਾਨ ਸਾਹਿਬ ਦੀ ਕੈਬਨਿਟ ਦੇ ਵਿੱਚ ਸਾਡੇ ਮਾਨਯੋਗ ਮੰਤਰੀ
ਉੱਚੇ ਕੱਦ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ। ਤੁਸੀਂ ਇਹਨਾਂ ਨੂੰ ਟੀਵੀ 'ਚ ਆਪ ਦੇਖਦੇ ਹੋਵੋਗੇ, ਇਹਨਾਂ ਦੇ ਵੀਡੀਓ ਆਮ ਆ ਜਾਂਦੀਆਂ ਨੇ। ਆਪਣੇ ਰਾਏ ਜਿਹੜੀ ਹੈ ਰੱਖਦੇ ਨੇ, ਮਤਲਬ ਮੇਰੇ ਵਾਂਗੂ ਚੁੱਪ ਨਹੀਂ ਕਰ ਰਹਿੰਦੇ, ਬੋਲਦੇ ਨੇ ਔਰ ਬੋਲਦੇ ਬੜੇ ਜ਼ੋਰ ਨਾਲ ਨੇ। ਸਾਨੂੰ ਲੋੜ ਆ, ਦੇਖੋ ਪਤਾ ਗੱਲ ਕੀ ਆ, ਸਾਨੂੰ ਸਾਰੀ ਚੀਜ਼ਾਂ ਦੀ ਲੋੜ ਆ, ਕੌਂਸਲਰ ਦੀ ਲੋੜ ਆ, ਐਮਐਲਏ ਦੀ ਲੋੜ ਆ, ਫਿਰ ਮੈਂਬਰ ਪਾਰਲੀਮੈਂਟ ਦੀ ਲੋੜ ਆ। ਇਹ ਤਿੰਨੋਂ ਕੜੀਆਂ ਜਦੋਂ ਜੁੜਦੀਆਂ ਨੇ ਨਾ, ਤਾਂ ਜਾ ਕੇ ਸਰਕਾਰ ਸਵਾਦ ਨਾਲ ਚੱਲਦੀ ਹੈ। ਹੁਣ ਤੁਸੀਂ ਐਮਐਲਏ ਤੇ ਬਣਾਤਾ ਜੇ, ਲੇਕਿਨ ਅਗਾਂਹ ਕੌਂਸਲਰ ਵੀ ਆਉਣੇ ਆ, ਕਿਉਂਕਿ ਕੰਮ ਸਾਰੇ ਵੱਡੇ ਆ। ਥੱਲੇ ਗਲੀਆਂ ਦੀ ਲਾਈਟਾਂ ਕਿਹੜੀ ਖਰਾਬ ਹੋ ਗਈਆਂ, ਸੀਵਰ ਕਿਹੜੇ ਬੰਦ ਹੋ ਗਏ, ਕਿਹੜੀ ਸੜਕ ਬਣਨ ਵਾਲੀ ਆ, ਕਿਹੜੀ ਗਲੀ ਬਣਨ ਵਾਲੀ ਆ, ਸਾਰੇ ਕੌਂਸਲਰਾਂ ਦੇ ਕੰਮ ਹੁੰਦੇ ਆ। ਉਹਨਾਂ ਨੇ ਇਹ ਸਾਰੇ ਪਲੈਨਿੰਗ ਕਰਨੀ ਹੁੰਦੀ ਆ। ਐਮਐਲਏ ਦਾ ਕੰਮ ਹੁੰਦਾ ਕਿ ਚੰਡੀਗੜ੍ਹ ਜਾ ਕੇ ਬਜਟ ਲਈ ਪੈਸੇ ਲੈ ਕੇ ਆਵੇ। ਸੋ ਪ੍ਰੋਜੈਕਟ ਪੂਰੇ ਕਿਵੇਂ ਕਰਨੇ ਆ, ਉਹ ਪੈਸੇ ਲੈ ਕੇ ਆਵੇ, ਫੰਡ ਲੈ ਕੇ ਆਵੇ ਔਰ ਜਾ ਕੇ ਉੱਥੇ ਲੈਜਿਸਲੇਸ਼ਨ ਕਰਨ, ਕਾਨੂੰਨ ਨਵੇਂ ਬਣਾਉਣ, ਇਹ ਐਮਐਲਏ ਦਾ ਕੰਮ ਹੁੰਦਾ। ਤੇ ਮੈਂਬਰ ਪਾਰਲੀਮੈਂਟ ਦਾ ਕੰਮ ਉਸ ਤੋਂ ਉੱਪਰ ਹੁੰਦਾ ਕਿ ਪੰਜਾਬ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਸੈਂਟਰ ਤੱਕ ਪਹੁੰਚਾਵੇ। ਸੋ ਇਹ ਜੋ ਪੂਰੀ ਕੜੀਆਂ ਬਣਨਗੀਆਂ, ਤਿੰਨੋਂ ਹੀ ਤਿੰਨੋਂ ਲਿੰਕ ਜੁੜਨਗੇ, ਤਾਂ ਜਾ ਕੇ ਸਾਡੀ ਸੁਣਵਾਈ ਪੂਰੀ ਹੁੰਦੀ ਹੈ। ਉਸੇ ਦੇ ਤਹਿਤ ਤੁਹਾਡੇ ਕੋਲ ਅਸੀਂ ਅੱਜ ਵੋਟ ਮੰਗਣ ਆਏ ਹਾਂ ਧਾਲੀਵਾਲ ਸਾਹਿਬ ਵਾਸਤੇ, ਮੈਂਬਰ ਪਾਰਲੀਮੈਂਟ ਦੀ। ਬਹੁਤ ਚੰਗੇ ਬੁਲਾਰੇ ਨੇ, ਚੰਗਾ ਬੋਲਦੇ ਨੇ, ਸਾਫ਼ ਬੋਲਦੇ ਨੇ, ਪੁਰਾਣੇ ਸਿਆਸਤਦਾਨ ਨੇ, ਇਹਨਾਂ ਨੂੰ ਪਤਾ ਕੀ ਗੱਲ ਕਹਿਣੀ, ਕਿੱਥੇ ਕਹਿਣੀ ਹੈ। ਸੋ ਇਸ ਕਰਕੇ ਵੋਟ ਜ਼ਰੂਰ ਪਾਈਏ। ਤੇ ਤੁਹਾਡੇ ਨਾਲ ਸੱਚੀ ਮੁੱਚੀ ਪਿਆਰ ਬਹੁਤ ਆ, ਤੁਸੀਂ ਜਿੰਨਾ ਪਿਆਰ ਦਿੱਤਾ, ਜਿੰਨੀਆਂ ਵੋਟਾਂ ਦਿੱਤੀਆਂ ਹੈ ਵੀ ਅਸੀਂ ਸੋਚ ਨਹੀਂ ਸਕਦੇ ਕਦੇ। ਅਸੀਂ ਵੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਤੁਹਾਡੇ ਨਾਲ ਕਈ ਗੱਲਾਂ ਕਰਨੀਆਂ। ਮੁਹੱਲਾ ਕਲੀਨਿਕ ਸਾਡੇ ਤੋਂ 100 ਗਜ ਦੂਰ ਹੈ ਇੱਥੇ। ਜੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਈਏ ਤੇ ਸ਼ਹੀਦਾਂ ਸਾਹਿਬ ਦੇ ਸਾਹਮਣੇ ਬਿਲਕੁਲ ਇੱਕ ਮੁਹੱਲਾ ਕਲੀਨਿਕ ਹੈ।
ਜੇ ਥੋੜ੍ਹਾ ਪਰਾਂ ਨੂੰ ਤੁਰ ਪਈਏ ਭਗਤਾਂ ਵਾਲੇ ਚੌਕ ਨੂੰ, ਤੇ ਇੱਕ ਆ ਜਾਂਦਾ ਸਕੱਤਰੀ ਬਾਗ 'ਚ ਭਾਈ ਮੋਹਕਮ ਸਿੰਘ, ਭਾਈ ਮੋਹਕਮ ਸਿੰਘ ਬੈਠੇ ਵੀ ਨੇ ਇੱਥੇ। ਭਾਈ ਮੋਹਕਮ ਸਿੰਘ ਸਾਡਾ ਜਿਹੜਾ ਉੱਥੇ ਸੈਟਲਾਈਟ ਸੈਂਟਰ ਹੈ ਉਹਦੇ 'ਚ। ਥੋੜ੍ਹਾ ਹੋਰ 200 ਗਜ ਅੱਗੇ ਜਾਓ ਤੇ ਭਗਤਾਂ ਵਾਲੇ ਚੌਕ ਤੋਂ 100 ਗਜ ਪਹਿਲਾਂ ਇੱਕ ਹੋਰ ਮੁਹੱਲਾ ਕਲੀਨਿਕ ਆ ਗਿਆ, ਤੁਸੀਂ ਵੇਖਿਆ ਨਹੀਂ ਹੋਣਾ। ਹਾਂਜੀ, ਡਾਕਟਰ ਜੀ welcome ਜੀ। ਸਾਡੇ ਸਕੱਤਰ, ਜਿਹੜੀ ਕਿ ਬਹੁਤ ਉੱਚੀ ਪੋਸਟ ਹੁੰਦੀ ਹੈ ਮਾਝੇ ਦੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਸਕੱਤਰ ਮਾਝੇ ਦੇ ਲਾਕੜਾ ਸਾਹਿਬ ਆਏ ਨੇ। ਜੀ ਆਇਆਂ ਨੂੰ ਸਰ, ਤਾੜੀ ਮਾਰ ਦੀ ਥੋੜ੍ਹੀ। ਸੋ ਮੈਂ ਸਾਰੀ ਗੱਲਾਂ ਕਿਉਂ ਤੁਹਾਡੇ ਨਾਲ ਕਰ ਰਿਹਾ ਕਿ ਤੁਹਾਨੂੰ ਫੈਸਿਲਿਟੀਆਂ ਦਿੱਤੀਆਂ ਗਈਆਂ ਨੇ। ਇੱਕ ਮੁਹੱਲਾ ਕਲੀਨਿਕ ਲਾਗੇ ਹੀ 36 ਨੰਬਰ ਵਾਰਡ ਜਿਹੜਾ ਪੀਰਾਂ ਵਾਲਾ ਪਾਰਕ, ਇੱਕ ਉੱਥੇ ਬਣਾਵਾਂਗੇ। ਫਿਰ ਜੇ ਸਕੂਲਾਂ ਦੀ ਮੈਂ ਤੁਹਾਡੇ ਨਾਲ ਗੱਲ ਕਰਾਂ ਤੇ ਸਕੂਲ ਜਿਹੜਾ ਸਕੂਲ ਆਫ ਐਕਸਲੈਂਸ ਹਰ ਇੱਕ ਹਲਕੇ ਨੂੰ ਮਿਲਿਆ। ਸਾਨੂੰ ਮਿਲਿਆ ਸੁਲਤਾਨਪੁਰ ਵਾਲਾ ਕੁੜੀਆਂ ਦਾ ਸਕੂਲ, ਜਿਹੜਾ ਅਟਾਰੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਸੋ ਇਹ ਨੈਕਸਟ ਜਿਹੜਾ ਬਜਟ ਆ ਰਿਹਾ ਹੈ, ਸਾਨੂੰ ਇਹ 'ਚ ਪੈਸੇ ਮਿਲ ਜਾਣੇ ਨੇ, ਟੌਪ ਕਲਾਸ ਦਾ ਸਕੂਲ ਬਣੇਗਾ ਉੱਥੇ। ਲੋਕ ਕਹਿੰਦੇ ਜੀ ਕਮਰੇ ਤੇ ਉਹੀ ਨੇ, ਕਮਰੇ ਨਹੀਂ, ਕਮਰੇ ਦੇ ਵਿੱਚ ਕੀ ਪਾਉਣਾ? ਕਮਰੇ ਦੇ ਵਿੱਚ ਕੀ ਹੈ? 10,000 ਦੇ ਡੈਸਕ ਨੇ, ਮੋਨੀਟਰ ਨੇ, ਟੈਲੀਵਿਜ਼ਨ ਨੇ, ਬਾਥਰੂਮ ਸੋਹਣੇ ਨੇ, ਮਤਲਬ ਜਿਹੜੇ ਪੜ੍ਹਾਉਣ ਦੇ ਸਿਸਟਮ ਨੇ ਉਹ ਟੌਪ ਕਲਾਸ ਦੇ ਨੇ। ਉਹ ਕਿਸੇ ਪ੍ਰਾਈਵੇਟ ਸਕੂਲ 'ਚ ਉਹੋ ਜਿਹੇ ਨਹੀਂ ਹੋਣਗੇ ਜਿਹੜੇ ਸਾਡੇ ਸਕੂਲਾਂ 'ਚ ਹੋਣਗੇ। ਉਹੋ ਜਿਹੇ ਟੇਬਲ ਮਹਿੰਗੇ ਨਹੀਂ ਸਾਡੇ ਸਕੂਲਾਂ 'ਚ ਹੋਣਗੇ ਜਿਹੜੇ ਉਹ ਸਰਕਾਰੀ ਸਕੂਲ 'ਚ ਹੋਣਗੇ। ਸੋ ਇਹ ਬਿਲਕੁਲ ਤੁਹਾਡੇ ਤੋਂ 1.5 ਕਿਲੋਮੀਟਰ ਦੂਰ ਹੈ, ਸਾਡੀ ਬੱਚੀਆਂ ਸਭ ਪੜ੍ਹਨਗੀਆਂ ਜਾ ਕੇ ਉੱਥੇ। ਜੇ ਮੈਂ ਸਪੋਰਟਸ ਦੀ ਗੱਲ ਕਰਾਂ ਤੇ ਹਾਲਾਂਕਿ ਥਾਂ ਨਹੀਂ ਛੱਡੀ ਹੋਈ ਕਿਸੇ ਨੇ, ਜੋ ਡਿਵੈਲਪਮੈਂਟ ਹੋਈ ਨਾ ਸ਼ਹਿਰ ਦੀ, ਤੇ ਦੱਖਣੀ 'ਚ ਜਾਂ ਸੈਂਟਰਲ 'ਚ ਵੀ ਕੋਈ ਜਗ੍ਹਾ ਨਹੀਂ ਛੱਡੀ, ਕੋਈ ਜ਼ਮੀਨਾਂ ਨਹੀਂ ਛੱਡੀਆਂ ਕਿਸੇ ਨੇ, ਜਿੰਨੇ ਵੀ ਕਾਲਨੀ ਬਣਾਈ ਉਹਨੇ ਛੱਡਿਆ ਕੁਛ ਨਹੀਂ ਗਾ। ਤਾਂ ਵੀ ਸਕੱਤਰੀ ਬਾਗ 'ਚ ਇੱਕ ਇੰਡੋਰ ਸਟੇਡੀਅਮ ਪੂਰਾ ਹੋ ਗਿਆ, ਜਿਹਦੇ ਜੋ ਜਹਾਨ ਦੀਆਂ ਖੇਡਾਂ ਹੋਣਗੀਆਂ, ਰੈਸਲਿੰਗ ਹੋਏਗੀ, ਬਾਕਸਿੰਗ ਹੋਏਗੀ, ਸ਼ੂਟਿੰਗ ਹੋਏਗੀ, ਫੈਂਸਿੰਗ ਹੋਏਗੀ, ਬਿਲੀਅਰਡਸ, ਟੇਬਲ ਟੈਨਿਸ, ਹੋਰ ਬਹੁਤ ਕੁਝ ਰੱਖ ਲਾਂਗੇ ਉੱਥੇ, ਬੈਡਮਿੰਟਨ, ਇੰਡੋਰ ਬੈਡਮਿੰਟਨ ਵੀ ਹੈਗਾ ਉੱਥੇ। ਸੋ ਬਹੁਤ ਕੁਝ ਹੈ। ਔਰ ਨਾਲ ਹੀ ਬਾਹਰ ਜਿਹੜੀ ਜਗ੍ਹਾ ਹੈ, ਉੱਥੇ ਅਸੀਂ ਆਊਟਡੋਰ ਸਟੇਡੀਅਮ ਬਣਾ ਰਹੇ ਹਾਂ, ਜਿਹਦੇ 200 ਮੀਟਰ ਦਾ ਸਿੰਥੈਟਿਕ ਟਰੈਕ ਬਣ ਰਿਹਾ। ਸਾਡੇ ਜਿੰਨੇ ਸਕੂਲ ਨੇ, ਸਾਰੇ ਸਕੂਲ ਜਾ ਕੇ ਉੱਥੇ ਖੇਡਿਆ ਕਰਨਗੇ, ਸਾਰੇ ਸਕੂਲ, ਚਾਹੇ ਪ੍ਰਾਈਵੇਟ ਨੇ, ਸਰਕਾਰੀ ਨੇ, ਉਹ ਫੀਸ ਰੱਖ ਲਾਂਗੇ। ਉੱਥੇ ਟੈਨਿਸ ਕੋਰਟ ਵੀ ਸ਼ੁਰੂ ਕਰਾਂਗੇ, ਵਾਲੀਬਾਲ ਵੀ ਸ਼ੁਰੂ ਕਰਾਂਗੇ। ਇਹ ਸਾਰੇ ਖੇਡਾਂ ਜਿਹੜੀਆਂ
ਅਜੇ ਫਿਲਮ ਬਾਕੀ ਹੈ। ਕਹਿੰਦਾ ਇਹਦੇ ਕੀ ਅਰਥ ਆ? ਮੈਂ ਕਿਹਾ ਇਹਦੇ ਅਰਥ ਹੈ ਜੀ, ਇਹ ਟ੍ਰੇਲਰ ਆ। ਅਜੇ ਤੇ ਦੇਸ਼ ਅਡਾਨੀਆਂ, ਅੰਬਾਨੀਆਂ ਉਹਨਾਂ ਨੇ ਲੁੱਟਿਆ। ਜਿੱਦਣ ਫਿਲਮ ਚਾਲੂ ਹੋ ਗਈ, ਉਦਣ ਇਹ ਨਹਿਰ ਦੇ ਕੰਢੇ ਵਾਲਾ ਮੇਰਾ ਘਰ ਵੀ ਕਬਜ਼ਾ ਕਰਕੇ ਲੈ ਜਾਣਗੇ। ਅੱਜ ਜ਼ਮੀਨਾਂ ਕਬਜ਼ਾ ਕਰਨੀਆਂ ਚਾਹੁੰਦੇ ਆ ਪੰਜਾਬ ਦੇ ਕਿਸਾਨਾਂ ਦੀਆਂ। ਹੁਣ ਫਿਲਮ ਸ਼ੁਰੂ ਹੋਣੀ ਹੈ। ਇਹ ਟ੍ਰੇਲਰ ਹੈ ਕਿ ਦੇਸ਼ 'ਚ ਜਿਹੜਾ ਬੋਲਦਾ ਉਹਦੇ ਖਿਲਾਫ ਕਾਰਵਾਈ ਕਰ ਦਿਓ। ਇਹ ਟ੍ਰੇਲਰ ਹੈ ਕਿ ਇੱਕ ਮੁੱਖ ਮੰਤਰੀ ਆਪਣੀ ਕੁਰਸੀ ਤੇ ਬੈਠਾ ਹੈ, ਉਹਨੂੰ ਚੁੱਕ ਕੇ ਜੇਲ੍ਹ 'ਚ ਬੰਦ ਕਰ ਦਿਓ ਝੂਠੇ ਕੇਸ 'ਚ। ਇਹ ਸਰਕਾਰਾਂ ਇਸ ਕਰਕੇ ਬਣਦੀਆਂ ਕਿ ਤੁਸੀਂ ਆਪਣੇ ਵਿਰੋਧੀ ਨੂੰ ਬੋਲਣ ਨਾ ਦਿਓ।
ਸਰ, ਦੇਸ਼ ਕਿੱਦਾਂ ਦਾ ਬਣਾਈ ਜਾਂਦੇ ਆ? ਦੇਸ਼ ਦਾ ਰੂਪ ਹੀ ਬਦਲਤਾ ਇਹਨਾਂ ਨੇ। 30 ਸਾਲ ਪਹਿਲਾਂ ਬੀਜੇਪੀ ਸਿੱਧੂ ਨੂੰ ਲਾਈ, ਇਹ ਬਹੁਤ ਵੱਡੇ ਸਪੋਰਟਸਮੈਨ ਹੈ ਜੀ, ਲਾਏ, ਠੀਕ ਹੈ, ਸਪੋਰਟਸਮੈਨ ਹੈ। ਦੋ ਵਾਰ ਤੁਸੀਂ ਵੋਟਾਂ ਪਾਈਆਂ, ਕੀ ਕੀਤਾ ਅੰਮ੍ਰਿਤਸਰ ਦਾ ਜੀ? ਠੋਕੋ ਤਾੜੀ। ਮੈਂ ਇੱਦਾਂ ਕਰ ਦੂੰ ਜੀ, ਮੈਂ ਇੱਦਾਂ ਕਰ ਦੂੰ ਜੀ, ਮੇਰੇ ਕੋਲ ਇੱਦਾਂ ਦੇ ਪ੍ਰੋਜੈਕਟ ਨੇ ਜੀ। ਫਿਰ ਜੇਤਲੀ ਸਾਹਿਬ ਆ ਗਏ, ਉਹ ਵੀ ਕਹਿੰਦੇ ਮੇਰੇ ਕੋਲ ਇੱਦਾਂ ਦੇ ਪ੍ਰੋਜੈਕਟ ਨੇ ਜੀ, ਇੱਦਾਂ ਦੇ ਪ੍ਰੋਜੈਕਟ ਨੇ ਜੀ, ਇੱਦਾਂ ਦੇ ਪ੍ਰੋਜੈਕਟ ਨੇ ਜੀ। ਵਿੱਤ ਮੰਤਰੀ ਬਣੇ ਉਹ, ਹਿੰਦੁਸਤਾਨ ਦੇ ਵਿੱਤ ਮੰਤਰੀ ਬਣੇ। ਸਰ, ਜੇ ਜੇਤਲੀ ਸਾਹਿਬ ਚਾਹੁੰਦੇ ਨਾ ਤੇ ਅੰਮ੍ਰਿਤਸਰ ਸਰ ਸੋਨੇ ਦੀ ਚਿੜੀਆ ਬਣ ਸਕਦੀ। ਤੇ ਮੈਨੂੰ ਪਤਾ, ਮੈਂ ਕੈਬਨਿਟ ਦੇ ਵਿੱਚ ਆ, ਡਾਕਟਰ ਸਾਹਿਬ ਕੈਬਨਿਟ ਦੇ ਵਿੱਚ ਰਹੇ। ਜੇ ਉਹ ਵਿੱਤ ਮੰਤਰੀ ਕਹਿੰਦਾ ਦਿੰਦਾ ਸਾਨੂੰ 4-5 ਹਜ਼ਾਰ ਕਰੋੜ ਰੁਪਈਆ ਅੰਮ੍ਰਿਤਸਰ ਨੂੰ। ਸਾਡੇ ਵੱਟ ਦੇ ਵੋਟਾਂ ਲੈ ਗਏ, ਜਿੱਦਣ ਜਹਾਜ਼ ਤੇ ਚੜ੍ਹ ਕੇ ਹਾਰ ਗਏ, ਮੁੜ ਕੇ ਨਹੀਂ ਆਏ। ਫਿਰ ਪੁਰੀ ਸਾਹਿਬ ਨੂੰ ਲਾਇਆ ਜਾ, ਪੁਰੀ ਸਾਹਿਬ ਨੇ ਉਹ ਸ਼ਬਦ ਬੋਲੇ ਕਿ ਜੀ ਇੱਦਾਂ ਕਰਾਂਗੇ ਜੀ, ਇੱਦਾਂ ਕਰਾਂਗੇ ਜੀ। ਕਿੱਥੇ ਗਏ? ਆਏ ਮੁੜ ਕੇ 5 ਸਾਲ? ਹੁਣ ਨਿਊਯਾਰਕ ਤੋਂ ਲਾਏ ਇੱਕ ਸੰਧੂ ਸਾਹਿਬ, ਤਰਨਜੀਤ ਸਿੰਘ, ਉਹ ਕੀ ਕਹਿੰਦੇ ਆ? ਉਹ ਵੀ ਉਹੀ ਸ਼ਬਦ ਯੂਜ਼ ਕਰਦੇ ਆ, शहर को ऐसे कर देंगे, शहर को ऐसे कर देंगे, शहर को ऐसे कर देंगे। ਸਾਰੇ ਪੰਜਾਬੀ ਬੋਲਦਾ ਇਲਾਕਾ। ਮੈਨੂੰ ਕੋਈ ਬੰਦਾ ਦੱਸ ਰਿਹਾ ਸੀ ਕੱਲ੍ਹ, ਮੈਨੂੰ ਹਾਸਾ ਆ ਗਿਆ। ਸਬਜ਼ੀ ਮੰਡੀ 'ਚ, ਸਬਜ਼ੀ ਮੰਡੀ ਵਾਲਿਆਂ ਨੇ ਮੰਗ ਪੱਤਰ ਦਿੱਤਾ ਪੰਜਾਬੀ 'ਚ, ਤੇ ਸੰਧੂ ਸਾਹਿਬ ਕਹਿੰਦੇ ਜੀ ਇਹਨੂੰ ਇੰਗਲਿਸ਼ 'ਚ ਕਰ ਦਿਓ। ਮੈਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਇਹਨੂੰ ਇੰਗਲਿਸ਼ 'ਚ ਕਰ ਦਿਓ। ਸਰ, ਜਿਹੜਾ ਐਸਐਸਪੀ ਹੁੰਦਾ, ਜਿਹੜਾ ਡੀਸੀ ਹੁੰਦਾ, ਉਹ ਫੇਰ ਵੀ ਲੋਕਾਂ ਨੂੰ ਮਿਲਦਾ। ਹਾਲੇ ਬਿਊਰੋਕਰੇਟ ਬਿਊਰੋਕਰੇਟ ਹੈ, ਉਹ ਲੋਕਾਂ ਨੂੰ ਮਿਲਦਾ, ਉਹਦਾ ਵਾਹ ਪੈਂਦਾ। ਡੀਸੀ ਇੱਥੇ ਇੱਕ ਵਾਰ ਲਾ ਜੂ 2 ਸਾਲ, ਉਹਨੂੰ ਪਤਾ ਲੱਗ ਜਾਣਾ ਲੋਕਾਂ ਦੀ ਕੀ ਸਮੱਸਿਆ ਹੈ। ਐਸਐਸਪੀ ਨੂੰ ਪਤਾ ਲੋਕ ਕਿੱਦਾਂ ਕ੍ਰਾਈਮ ਕਰਦੇ ਆ, ਕਿੱਦਾਂ ਫੜੀਦੇ ਆ, ਕੀ ਕਰੀਦਾ। ਜਿਹੜੀ ਨੌਕਰੀ ਸੰਧੂ ਸਾਹਿਬ ਕਰਕੇ ਆਏ, ਮੈਂ ਇੱਕ ਮੀਡੀਆ ਵਾਲੇ ਨੂੰ ਕਿਹਾ, ਬੀਬੀਸੀ ਲੰਡਨ ਵਾਲਾ ਸੀਗਾ, ਮੈਂ ਉਹਨੂੰ ਕਿਹਾ, ਸੰਧੂ ਸਾਹਿਬ ਜਿਸ ਨੌਕਰੀ ਦੇ ਵਿੱਚ ਰਹੇ ਸਾਰਾ ਪੂਰੀ ਜ਼ਿੰਦਗੀ 'ਚ, ਉਹ ਕਹਿੰਦੇ ਮੈਂ 40 ਸਾਲ ਦੀ ਨੌਕਰੀ ਕੀਤੀ ਹੈ। ਭਾਈ ਸਾਹਿਬ, 40 ਸਾਲ ਦੀ ਨੌਕਰੀ ਦੇ ਇੱਕ ਫੋਟੋ ਦਿਖਾ ਦੇਣ ਜਿੱਥੇ ਉਹ ਕਿਤੇ ਪੰਜਾਂ ਬੰਦਿਆਂ ਨੂੰ ਮਿਲਦੇ ਹੋਣ। ਉਹਨਾਂ ਦੀ ਜੌਬ ਹੀ ਉਹਨਾਂ ਦੀ ਜਿੱਥੇ ਆਮ ਬੰਦਾ ਨਹੀਂ ਮਿਲ ਸਕਦਾ। 40 ਸਾਲ ਬਾਅਦ ਹੈ, ਉਹਨਾਂ ਜੋਬਾਂ 'ਚ ਆਮ ਬੰਦਾ ਨਹੀਂ ਮਿਲ ਸਕਦਾ। ਜਿਹੜਾ ਬੰਦਾ 40 ਸਾਲ ਕਿਸੇ ਨੂੰ ਮਿਲਿਆ ਨਹੀਂ, ਜਿਹੜਾ ਬੰਦਾ ਕਹਿੰਦਾ ਮੈਨੂੰ ਮੰਗ ਪੱਤਰ ਹੁਣ ਇਹ ਪੰਜਾਬੀ 'ਚ ਕਰ ਦਿਓ, ਤੇ ਸਰ, ਆਹ ਤੇ ਪਬਲਿਕ ਪੰਜਾਬੀ ਨੇ, ਇਹ ਤਾਂ ਅੱਧੀ ਰਾਤ, ਅੱਧੀ ਰਾਤ ਬੰਦੇ ਨੂੰ ਉਠਾ ਲੈਂਦੇ ਆ, "ਉੱਠੋ ਜੀ, ਸਾਡਾ ਕੰਮ ਹੈ।" ਕਿੰਨੇ ਉੱਠਣਾ? ਵੋਟਾਂ ਲਈਆਂ, ਸਾਡੀ ਡਿਊਟੀ ਹੈ।
ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਬੀਜੇਪੀ ਨੇ ਪਿਛਲੇ 30 ਸਾਲਾਂ ਤੋਂ ਪੰਜਾਬ ਦੇ ਨਾਲ ਰੱਜ ਕੇ ਅੰਮ੍ਰਿਤਸਰ ਦੇ ਨਾਲ ਮਖੌਲ ਕੀਤਾ। ਬਾਹਰੋਂ ਉਮੀਦਵਾਰ ਲਿਆਉਂਦੇ ਆ, ਜਿਹੜੇ ਆਪਣੇ ਦੋਵੇਂ ਮਲਕ ਸਾਹਿਬ ਤੇ ਉਹ ਤਰਨ ਚੁੱਘ ਜੀ, ਬੜੇ ਬੜੇ ਲੀਡਰ ਬਣਾਏ ਆ। ਭਾਈ, ਇਹਨਾਂ ਨੂੰ ਉਤਾਰੋ ਥੱਲੇ ਧਰਤੀ ਤੇ, ਇਹਨਾਂ ਨੂੰ ਉਤਾਰੋ ਨਾ, ਪਤਾ ਲੱਗੇ ਕਿ ਇਹਨਾਂ ਨੇ ਅੰਮ੍ਰਿਤਸਰ 'ਚ ਕੀ ਕੰਮ ਕੀਤੇ ਆ। ਲੋਕ ਤੁਹਾਨੂੰ ਦੱਸਣਗੇ, ਨਹੀਂ ਉਤਾਰਦੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਾਂ ਲੇਖਾ ਜੋਖਾ ਕਰ। ਮੈਂ ਹਰ ਬੰਦੇ ਨੂੰ ਕਹਿੰਦਾ ਜੇ, ਹਰ ਬੰਦੇ ਨੂੰ ਮੈਂ ਕਹਿੰਦਾ, ਪਤਾ ਨਹੀਂ ਮੈਂ ਕਿਉਂ ਕਹਿ ਦਿੰਦਾ। ਮੈਂ ਇਸ ਕਰਕੇ ਤੁਹਾਨੂੰ ਕਹਿੰਦਾ, ਮੈਂ 13 ਸਾਲ ਅਮਰੀਕਾ ਚ ਲਾਏ, ਕੈਲੀਫੋਰਨੀਆ ਦੇ ਵਿੱਚ। ਮੈਂ ਉੱਥੋਂ ਦੀਆਂ ਇਲੈਕਸ਼ਨਾਂ ਵੇਖੀਆਂ। ਮੈਂ ਬਰਾਕ ਓਬਾਮਾ ਜੀ ਦੀ ਕੰਪੇਨ ਦੇ ਵਿੱਚ ਹਿੱਸਾ ਲੈਂਦਾ ਰਿਹਾ। ਜਿੱਦਾਂ ਇੱਥੇ ਡਾਕਟਰ ਸਾਹਿਬ ਹੋਰੀਂ ਡੋਰ ਟੂ ਡੋਰ ਕਰਦੇ ਆ, ਉੱਥੇ ਅਸੀਂ ਵੀ ਮਤਲਬ ਜਾਂਦੇ ਸੀਗੇ, ਸੜਕਾਂ ਤੇ ਖੜ੍ਹ ਕੇ, ਕਾਲਜਾਂ ਦੇ ਬਾਹਰ ਖੜ੍ਹ ਕੇ ਕਰਿਆ ਕਰਦੇ ਸੀਗੇ। ਉੱਥੋਂ ਦਾ ਜਿਹੜਾ ਉਮੀਦਵਾਰ ਹੈ, ਇੱਥੇ ਤੁਸੀਂ ਐਮਪੀ ਕਹਿੰਦੇ ਹੋ, ਉਹ ਕਾਂਗਰਸਮੈਨ ਕਹਿੰਦੇ ਆ। ਉਹ ਕੀ ਕਰਦੇ? ਉਹ ਕੀ ਕਰਦੇ ਆ ਕਿ ਜਦੋਂ ਇਲੈਕਸ਼ਨ ਸ਼ੁਰੂ ਹੁੰਦੀ ਹੈ, ਉਮੀਦਵਾਰ ਆਉਂਦਾ, 100, 150 ਬੰਦਾ, ਜਿੱਦਾਂ ਤੁਸੀਂ ਬੈਠੇ ਹੋ ਤੇ ਹਾਲ ਦੇ ਵਿੱਚ ਮੀਟਿੰਗ ਕਰਦੇ, ਉਹ ਇੱਕ ਸਕਰੀਨ ਲਾਉਂਦਾ। ਸਕਰੀਨ ਲਾ ਕੇ ਉਹ ਕਹਿੰਦਾ ਜੀ, ਤੁਹਾਡੇ ਸ਼ਹਿਰ ਦੇ ਆਹ 30 ਮਸਲੇ, ਮੈਨੂੰ ਵੋਟਾਂ ਪਾਓ, ਮੈਂ ਤੁਹਾਡੇ ਮਸਲੇ ਹੱਲ ਕਰਦਾ। ਲੋਕ ਕਹਿੰਦੇ ਆ ਜੀ ਓਕੇ। ਲੋਕ ਵੋਟਾਂ ਪਾਉਂਦੇ ਆ। ਉਹ 4 ਸਾਲ ਬਾਅਦ ਫਿਰ ਦੁਬਾਰਾ ਆਉਂਦਾ, ਫਿਰ ਉਹ ਸਕਰੀਨ ਲਾਉਂਦਾ। ਉਹ ਕਹਿੰਦਾ, ਤੁਸੀਂ ਮੈਨੂੰ ਵੋਟਾਂ ਪਾਈਆਂ ਬਈ, ਤੁਹਾਡੇ 30 ਮੁੱਦੇ ਸੀਗੇ। ਲੀਡਰਾਂ ਦੇ ਰਿਸ਼ਤੇਦਾਰ, ਮੁੰਡੇ, ਭਤੀਜੇ, ਉਹ ਜ਼ਮੀਨਾਂ ਮੱਲਦੇ ਆ। ਮੈਂ 11,000 ਏਕੜ ਜ਼ਮੀਨ ਜਿਹੜੀ 3000 ਕਰੋੜ ਦੀ ਬਣਦੀ ਹੈ, ਇੱਕ ਪੂਰੇ ਸਾਲ ਦੇ ਵਿੱਚ ਛੁਡਾ ਕੇ ਦਿੱਤੀ ਆ ਪੂਰੇ ਹਿੰਦੁਸਤਾਨ ਦੇ ਵਿੱਚੋਂ। ਸਰ, ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਮੈਂ ਪਹਿਲਾ ਮੰਤਰੀ ਆ ਜਿਹਨੇ ਜ਼ਮੀਨ ਛੁਡਾ ਕੇ ਦਿੱਤੀ। ਸਰ, ਤੁਸੀਂ ਵੋਟਾਂ ਲੈਂਦੇ ਹੋ, ਕੰਮ ਕੋਈ ਕਰਦੇ ਨਹੀਂ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਜੇ ਤੁਸੀਂ ਮੌਕਾ ਦਿਓਗੇ, ਜੇ ਤੁਸੀਂ ਲੋਕ ਸਭਾ 'ਚ ਭੇਜੋਗੇ, ਸਰ, ਜਿੱਦਾਂ ਅਸੈਂਬਲੀ 'ਚ ਬੋਲਦੇ ਹਾਂ, ਮਹਾਰਾਜ ਨੇ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਇੰਨੀ ਕਿਰਪਾ, ਚੋਰ ਨੂੰ ਚੋਰ ਕਹਿਣ ਦੀ ਹਿੰਮਤ ਹੈ, ਸਾਧ ਨੂੰ ਸਾਧ ਕਹਿਣ ਦੀ ਹਿੰਮਤ ਹੈ। ਤੁਹਾਡੀ ਆਵਾਜ਼ ਆਪਾਂ ਨੂੰ ਕੀ ਮਿਲਿਆ? ਬਾਰਡਰ, ਮੈਂ ਬਾਰਡਰ ਤੇ ਕੱਲ੍ਹ ਹੀ ਮੀਟਿੰਗਾਂ ਕਰਦਾ ਸੀਗਾ। ਇੱਕੋ ਗੱਲ ਕਹਿ ਕੇ ਮੈਂ ਗੱਲ ਖਤਮ ਕਰ ਦੇਣੀ ਹੈ। ਤੁਹਾਡੇ ਲਈ ਆਹ ਗੱਲ, ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ।
47 ਦੇ ਵਿੱਚ ਵੰਡ ਹੋਈ ਹੈ ਦੇਸ਼ ਦੀ, ਦੇਸ਼ ਦੀ ਨਹੀਂ ਹੋਈ, ਪੰਜਾਬ ਦੀ ਹੋਈ। ਸਰ, 10 ਲੱਖ ਪੰਜਾਬੀ ਸ਼ਹੀਦ ਹੋਇਆ, 10 ਲੱਖ ਪੰਜਾਬੀ। 65 ਦੀ ਜੰਗ ਹੋਈ, ਅਸੀਂ ਅੱਗੇ ਲੱਗ ਕੇ ਲੜਨ ਵਾਲਿਆਂ 'ਚ। 71 ਦੀ ਜੰਗ ਹੋਈ, ਪੰਜਾਬੀ ਅੱਗੇ। ਕਾਰਗਿਲ ਦੀ ਜੰਗ ਹੋਈ, ਪੰਜਾਬੀ ਅੱਗੇ। ਸਭ ਪੰਜਾਬ 'ਚ ਮਾਹੌਲ ਖਰਾਬ ਕਰਕੇ ਸਾਡੇ ਮੁੰਡਿਆਂ ਨੂੰ ਫੜਾ ਕੇ ਸ਼ਹਾਦਤਾਂ, ਸਾਡੇ ਮੁੰਡੇ ਮਰਵਾਤੇ, ਸਾਨੂੰ ਮਰਵਾਤਾ। ਨਸ਼ੇ ਆਏ, ਸਭ ਤੋਂ ਪਹਿਲਾਂ ਅਸੀਂ ਮਰੇ। ਸਾਨੂੰ ਕਹਿੰਦੇ ਕੀ ਆ ਕਿ ਬਾਰਡਰ ਉੱਥੋਂ ਲੈ ਕੇ 50 ਕਿਲੋਮੀਟਰ ਆ ਬਾਬੇ ਬਕਾਲੇ ਤੱਕ ਇਹ ਸਾਰਾ ਬੀਐਸਐਫ ਦੇ ਅੰਡਰ ਹੋ ਗਿਆ ਜੀ। ਸਾਨੂੰ ਦਿੱਤਾ ਕੀ ਜੀ? ਦੱਸਿਓ ਜਰਾ, ਕੀ ਦਿੱਤਾ? ਮਿਲਿਆ ਕੀ ਬਾਰਡਰ ਦੇ ਲੋਕਾਂ ਨੂੰ? ਕੋਈ ਇੰਡਸਟਰੀ ਮਿਲੀ? ਕੋਈ ਯੂਨੀਵਰਸਿਟੀ ਮਿਲੀ? ਡਾਕਟਰ ਮਨਮੋਹਨ ਸਿੰਘ ਜੋ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਆਪਾਂ ਨੂੰ ਯੂਨੀਵਰਸਿਟੀ ਦਿੱਤੀ, ਇੰਟਰਨੈਸ਼ਨਲ ਯੂਨੀਵਰਸਿਟੀ। ਇੱਕ ਦਿੱਤਾ ਪੀਜੀਆਈ। ਬਾਦਲ ਸਾਹਿਬ ਦੀ ਕਿਰਪਾ ਹੋ ਗਈ, ਉਹ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹ ਦੋਵੇਂ ਚੀਜ਼ਾਂ ਚੁੱਕ ਕੇ ਬਠਿੰਡੇ ਲੈ, ਉਹ ਦੋਵੇਂ ਚੀਜ਼ਾਂ ਬਠਿੰਡੇ ਲੈ ਗਏ, ਆਪਾਂ ਵਿਹਲੇ ਰਹਿ ਗਏ, ਅਸੀਂ ਮਰ ਗਏ। ਤੁਸੀਂ ਕਦੀ ਦਿੱਲੀ ਤੋਂ ਅੱਗੇ ਲੰਘ ਜਾਓ, ਪੂਰੇ ਪਤਾ ਬੰਗਲੌਰ ਵੱਲ ਆ ਗੁਜਰਾਤ ਦੀ ਇਲੈਕਸ਼ਨ 'ਚ ਡਾਕਟਰ ਸਾਹਿਬ ਵੀ ਉੱਥੇ ਹੀ, ਅਸੀਂ ਸਭ ਲੋਕ ਉੱਥੇ ਆ। ਕਿਸੇ ਨੂੰ ਨਹੀਂ ਪਤਾ ਕਿ ਦੇਸ਼ ਦੀ ਆਜ਼ਾਦੀ ਕਦੋਂ ਆਈ, ਕਦੋਂ ਨਹੀਂ ਆਈ। 10 ਲੱਖ ਅਸੀਂ ਮਰ ਗਏ। ਸ਼ਹੀਦ ਆਜ਼ਮ ਭਗਤ ਸਿੰਘ ਫਾਂਸੀ ਤੇ ਚੜ੍ਹ ਗਏ, ਸਰਾਭਾ ਚੜ੍ਹ ਗਿਆ, ਊਧਮ ਸਿੰਘ ਚੜ੍ਹ ਗਏ, ਜਲਿਆਂਵਾਲੇ ਬਾਗ 'ਚ ਕੁਰਬਾਨੀਆਂ ਹੋ ਗਈਆਂ। ਤੇ ਬੀਜੇਪੀ ਅਹਿਮਦਾਬਾਦ ਤੋਂ ਆ ਕੇ ਦਿੱਲੀ ਬੈਠੀ ਆ, ਸਾਡੇ ਰਸਤੇ ਰੋਕ ਕੇ ਬੈਠੀ ਆ। ਕਹਿੰਦੇ ਜੀ ਅਸੀਂ ਨਹੀਂ ਆਉਣ ਦਿੰਦੇ। 1.5 ਸਾਲ ਪੰਜਾਬ ਦੇ ਲੱਖਾਂ ਕਿਸਾਨ ਬੈਠੇ ਰਹੇ, ਮੋਦੀ ਨੇ 5 ਮਿੰਟ ਨਹੀਂ ਦਿੱਤੇ ਮਿਲਣ ਵਾਸਤੇ। ਆ ਹੁਣ ਸਾਡੇ ਰਸਤੇ ਰੋਕਤੇ, ਕਿਸਾਨਾਂ ਦੇ ਰਸਤੇ ਰੋਕਤੇ ਸਰ। ਅਸੀਂ ਦੇਸ਼ ਆਜ਼ਾਦ ਕੀਤਾ ਹੋਵੇ, ਸਾਡਾ 10 ਲੱਖ ਬੰਦਾ ਮਰ ਗਿਆ ਹੋਵੇ ਤੇ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ। ਇਹ ਕੌਣ ਨੇ ਜੀ? ਇਹਨਾਂ ਦੀ ਤਾਨਾਸ਼ਾਹੀ ਖਤਮ ਕਰਨੀ ਹੈ, ਹਿਟਲਰਸ਼ਾਹੀ ਖਤਮ ਕਰਨੀ ਹੈ। ਸਾਨੂੰ ਡੱਕਦੇ ਆ, ਕਿੱਥੇ ਜਾਈਏ? ਸਾਡੀ ਵਿਧਾਨ ਸਭਾ, ਸਾਡੀ ਪਾਰਲੀਮੈਂਟ ਉੱਥੇ ਹੈ, ਸਾਡਾ ਰਾਸ਼ਟਰਪਤੀ ਉੱਥੇ ਹੈ, ਸਾਡਾ ਪ੍ਰਧਾਨ ਮੰਤਰੀ ਉੱਥੇ ਹੈ। ਅਸੀਂ ਆਪਣੇ ਮਸਲੇ ਦੱਸਣੇ ਆ, ਕਿਹਨੂੰ ਦੱਸੀਏ ਜਾ ਕੇ? ਸਾਨੂੰ ਕਹਿੰਦੇ ਤੁਸੀਂ ਨਹੀਂ ਆ ਸਕਦੇ। ਕਿੱਦਾਂ ਨਹੀਂ ਆ ਸਕਦੇ? ਕੌਣ ਡੱਕ ਸਕਦਾ ਸਾਨੂੰ ਦਿੱਲੀ ਜਾਣ ਤੋਂ? ਸੋ ਮੇਰੀ ਬੇਨਤੀ ਆ, ਇੱਕ ਮੌਕਾ ਦਿਓ, ਜਦੋਂ ਤੁਹਾਡਾ ਪੁੱਤਰ, ਤੁਹਾਡਾ ਭਰਾ, ਤੁਹਾਡਾ ਭਤੀਜਾ ਤੁਹਾਡੇ ਮਸਲੇ ਲੋਕ ਸਭਾ ਦੇ ਵਿੱਚ ਉਠਾਊਗਾ, ਤੁਸੀਂ ਦੇਖਿਆ ਕਰੋਗੇ ਕਿ ਆਹ ਏਦਾਂ ਹੁੰਦੀ ਆ ਲੋਕ ਸਭਾ।
ਹਨਾ ਖਾਨ ਸਾਹਿਬ?
ਕੁਲਦੀਪ ਸਿੰਘ ਜੀ ਧਾਲੀਵਾਲ ਜਿੰਦਾਬਾਦ। ਕੁਲਦੀਪ ਸਿੰਘ ਜੀ ਧਾਲੀਵਾਲ ਜਿੰਦਾਬਾਦ।
ਇਹ ਤਾਂ ਸੁੱਚੇ ਮੂੰਹ ਜਾਂਦੇ ਆ ਲੋਕ ਸਭਾ 'ਚ, ਸੁੱਚੇ ਮੂੰਹ ਹੀ 5 ਸਾਲ ਹੀ ਵਾਪਸ ਆ ਜਾਂਦੇ, ਨਾ ਪਤਾ ਲੱਗਦਾ ਨਾ ਕੀਤਾ ਕੁਝ ਕਿ ਨਹੀਂ ਕੀਤਾ, ਕੀਤਾ ਕੀ ਕੁਝ ਵੀ ਨਹੀਂ ਦੇਖਦਾ ਸਾਨੂੰ ਕੁਝ ਨਹੀਂ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਟਾਈਮ ਕੱਢਿਆ। ਮੈਨੂੰ ਪੂਰਨ ਆਸ ਹੈ ਕਿ ਜਿੱਦਾਂ ਤੁਸੀਂ ਡਾਕਟਰ ਸਾਹਿਬ ਨੂੰ ਇਸ ਹਲਕੇ ਦੇ ਵਿੱਚੋਂ ਵੋਟਾਂ ਪਾ ਕੇ ਕਾਮਯਾਬ ਕੀਤਾ, ਇਸੇ ਤਰ੍ਹਾਂ ਤੁਸੀਂ ਹੁਣ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਬਟਨ ਤੇ, ਝਾੜੂ ਦਾ ਬਟਨ ਦੱਬ ਕੇ ਤੁਸੀਂ ਮੈਨੂੰ ਵੀ ਲੋਕ ਸਭਾ 'ਚ ਭੇਜੋਗੇ। ਬਸ ਤੁਹਾਡੇ ਨਾਲ ਵਾਅਦਾ ਸਰ, ਐਦਾਂ ਉੱਦਾਂ ਦਾ ਕੰਮ ਆਪਣਾ ਕੋਈ ਨਹੀਂ ਜੇ। ਨਾ ਤੇ ਆਪਣਾ ਦਾਦਾ ਕੋਈ ਐਮਪੀ ਸੀ, ਨਾ ਸਾਡਾ ਪਿਓ ਕੋਈ ਮੰਤਰੀ ਸੀ, ਨਾ ਕੋਈ ਭਰਾ ਐਮਐਲਏ ਸੀਗੇ। ਤੁਹਾਡੇ ਵਰਗੇ ਆਮ ਬੰਦੇ ਆ। ਸਰ, ਕੇਜਰੀਵਾਲ ਨੇ ਪਾਰਟੀ ਬਣਾਉਣੀ ਸੀ, ਅਸੀਂ ਐਮਐਲਏ ਐਮਪੀ ਬਣਨਾ ਸੀ, ਨਹੀਂ ਤੇ ਇਹ ਜਿਹੜੇ ਠੱਗ ਟੋਲਾ ਇਕੱਠਾ ਹੋਇਆ, ਕਾਂਗਰਸੀ, ਅਕਾਲੀ, ਡਾਕੂ, ਬੀਜੇਪੀ ਵਾਲੇ, ਇਹਨਾਂ ਨੇ ਸਾਡੇ ਵਰਗੇ ਮੁੰਡਿਆਂ ਨੂੰ ਕਿੱਥੇ ਲਾਗੇ ਲੱਗਣ ਦੇਣਾ ਸੀਗਾ। ਸੋ ਅਸੀਂ ਤੁਹਾਡੇ ਆ, ਤੁਹਾਡੀ ਗੱਲ ਕਰਾਂਗੇ, ਤੁਹਾਡੀ ਲੜਾਈ ਲੜਾਂਗੇ, ਜਿੱਦਾਂ ਦੀ ਵੀ ਲੜਾਈ ਪੰਜਾਬ ਲਈ ਲੜਨੀ ਪਊ ਸਰ, ਉੱਥੇ ਲੋਕ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼ ਬਣਾਂਗੇ, ਸਿੱਖਾਂ ਦੀ ਆਵਾਜ਼ ਬਣਾਂਗੇ ਸਰ, ਕਿਸਾਨਾਂ ਦੀ ਆਵਾਜ਼ ਬਣਾਂਗੇ। ਪੰਜਾਬ ਨਾਲ ਕੋਈ ਧੱਕਾ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।